ਸਭ ਤੋਂ ਪਹਿਲਾਂ ਦਸਮ ਪਾਤਸ਼ਾਹ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਜਿਹੜਾ ਤੁਸੀਂ ਸ਼ਬਦ ਵਰਤਿਆ ਨਾ ਕਿ ਇਹ ਜਮਹੂਰੀ ਹੱਕਾਂ ਦੀ ਪਹਿਰੇਦਾਰੀ ਕਰਦਾ, ਹੁਣ ਜਿਹੜਾ ਜਮਹੂਰੀ ਹੱਕ ਹੈ ਜਾਂ ਮਨੁੱਖੀ ਅਧਿਕਾਰ ਦੀ ਆਪਾਂ ਗੱਲ ਕਰਦੇ ਹਾਂ, ਕਿ ਇਹ ਸ਼ਬਦ ਤੁਹਾਨੂੰ ਆਪਣੀ ਕਿਸੇ ਪੁਰਾਤਨ ਗ੍ਰੰਥ ਚੋਂ ਮਿਲ ਜੂਗਾ। ਉੱਨੀਵੀਂ ਸਦੀ ਤੋਂ ਪਹਿਲਾਂ ਸਾਡੀ ਕੋਈ ਰਚਨਾ ਚੁੱਕ ਲਓ, ਤੁਹਾਨੂੰ ਨਾ ਉਹਦੇ 'ਚ ਜਮਹੂਰੀ ਹੱਕ ਮਿਲੂ, ਨਾ ਉਹਦੇ 'ਚ ਮਨੁੱਖੀ ਅਧਿਕਾਰਾਂ ਦੀ ਗੱਲ। ਸੋ ਜਿਹਦਾ ਮਤਲਬ ਇਹ ਸ਼ਬਦ ਕਦੋਂ ਆਏ ਤੇ ਕਿਵੇਂ ਆਏ, ਕਿਸ ਲੋੜ ਚੋਂ ਆਏ, ਕੌਣ ਲੈ ਕੇ ਆਇਆ, ਫਿਰ ਉਹਨਾਂ ਨੂੰ ਯੂਨੀਵਰਸਲਾਈਜ਼ ਕਿਹਨੇ ਕਰਤਾ ਵੀ ਤੁਹਾਡੀਆਂ ਆਪ ਸਾਡੀਆਂ ਜ਼ਬਾਨ ਤੇ ਚੜ੍ਹ ਗਈ। ਸਾਨੂੰ ਇਹ ਲੱਗਦਾ ਵੀ ਇਹਨਾਂ ਸ਼ਬਦਾਂ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਹੋ ਸਕਦੀ। ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਇਹ ਪ੍ਰੋਬਲਮ ਹੈ। ਸੋ ਇਸ ਕਰਕੇ ਨਾ ਜਦੋਂ ਆਪਾਂ ਇਸ ਗੱਲ ਤੇ ਕਰਦੇ ਹਾਂ Democracy ਬਾਰੇ, Democracy, ਜਮਹੂਰੀਅਤ, ਇਹ ਸਾਡੀ ਕਿਸੇ ਵੀ ਪੁਰਾਤਨ ਰਚਨਾ 'ਚ ਇਹਦਾ ਕੋਈ ਜ਼ਿਕਰ ਨਹੀਂ, ਜਿਹਦਾ ਮਤਲਬ ਇਹ ਤੋਂ ਬਿਨਾਂ ਵੀ ਸਰਦਾ ਸੀ। ਤੇ ਪਰ ਇਹ ਫਿਰ ਕਦੋਂ ਆਇਆ ਸ਼ਬਦ, ਕੌਣ ਲੈ ਕੇ ਆਇਆ ਤੇ ਉਹਨੇ ਫਿਰ ਸਾਰਿਆਂ ਦੇ ਦਿਮਾਗਾਂ 'ਚ ਕਿਵੇਂ ਪਾਇਆ? ਸੋ ਇਹ ਹੈ ਮਸਲਾ ਜਿਹੜਾ ਸਾਡੇ ਵਾਸਤੇ, ਜਦੋਂ ਅਸੀਂ ਆਜ਼ਾਦੀ ਦੀ ਗੱਲ ਕਰਦੇ ਹਾਂ, ਅਸੀਂ ਉਹਨੂੰ ਬੜੇ ਸੀਮਤ ਜਿਹੇ ਅਰਥਾਂ 'ਚ, ਪੋਲੀਟੀਕਲ ਇੱਕ ਸਿਰਫ ਸੀਮਤ ਅਰਥਾਂ 'ਚ ਗੱਲ ਕਰਦੇ ਹਾਂ। ਸੋ ਅਸਲ ਗੁਲਾਮੀ ਮਾਨਸਿਕ ਹੁੰਦੀ ਹੈ, ਜੇ ਮਾਨਸਿਕ ਗੁਲਾਮੀ ਨਾ ਹੋਵੇ ਦੂਜੀ ਗੁਲਾਮੀ ਨਹੀਂ ਹੋ ਸਕਦੀ। ਸੋ ਇਸ ਕਰਕੇ ਜਦੋਂ ਆਪਾਂ ਇਹ ਤੇ ਗੱਲ ਕਰਾਂਗੇ ਜਿਹੜੀ Democracy ਦਾ ਪੱਛਮੀ ਮਾਡਲ, ਤਾਂ ਇਹਦੇ 'ਚ ਇੱਕ ਅਪਰੋਚ ਇਹ ਹੁੰਦੀ ਹੈ ਕਿ ਤੁਸੀਂ ਉਹਨੂੰ ਹਿਸਟੋਰੀਸਾਈਜ਼ ਕਰੋ ਉਸ ਸੰਕਲਪ। ਹਿਸਟੋਰੀਸਾਈਜ਼ ਦਾ ਭਾਵ ਤੁਸੀਂ ਇਹ ਦੇਖੋ ਵੀ ਇਹ ਇਤਿਹਾਸ ਦੇ ਕਿਸ ਦੌਰ 'ਚ ਇਹ ਸ਼ਬਦ ਆਇਆ ਜਾਂ ਇਹ ਸੰਕਲਪ ਆਇਆ, ਇਹਨੂੰ ਕੌਣ ਲੈ ਕੇ ਆਇਆ, ਕਿਸ ਲੋੜ 'ਚੋਂ ਲੈ ਕੇ ਆਇਆ, ਨੰਬਰ ਇੱਕ। ਫਿਰ ਇਹ ਇਤਿਹਾਸ 'ਚ ਇਹਦੀ ਵਰਤੋਂ ਕਿਵੇਂ ਹੋਈ, ਫਿਰ ਤੁਹਾਨੂੰ ਸਮਝ ਆ ਵੀ ਇਹ ਕੀ ਹੈ। ਜੇ ਇਹਨਾਂ ਗੱਲਾਂ ਨੂੰ ਪਾਸੇ ਛੱਡ ਕੇ ਸ਼ਬਦ ਆ ਗਿਆ, ਪ੍ਰਚਲਿਤ ਹੋ ਗਿਆ, ਤੁਹਾਡੇ ਆਪਣੀਆਂ ਜ਼ਬਾਨਾਂ ਤੇ ਚੜ੍ਹ ਗਿਆ, ਜਿਹਦਾ ਮਤਲਬ ਅਸੀਂ ਉਹ ਇੰਟਰਨਲਾਈਜ਼ ਕਰ ਲਿਆ। ਸੋ ਅਸੀਂ ਆਪਣੀਆਂ ਗੱਲਾਂ ਛੱਡ ਕੇ ਅਸੀਂ ਕਿਸੇ ਹੋਰ ਦੀਆਂ ਗ੍ਰਹਿਣ ਕਰ ਲਈਆਂ, ਉਹ ਆਜ਼ਾਦੀ ਤਾਂ ਉੱਥੇ ਹੀ ਗਈ। ਉੱਥੇ ਫਿਰ Democracy ਕਿਹੜੀ, ਕਿਹਦੀ Democracy, ਕਾਹਦੇ ਵਾਸਤੇ Democracy? ਸੋ ਇਸ ਕਰਕੇ ਨਾ ਇਹ ਲੜਾਈ ਸਾਡੀ, ਮਤਲਬ ਇਹ ਬਹੁਤ ਵੱਡੀ ਲੜਾਈ ਹੈ, ਜਿਹਦੀ ਜਿਹਨੂੰ ਅਸੀਂ ਕਹਿੰਦੇ ਸਾਡਾ ਧਰਮ ਨਿਆਰਾ ਹੈ, ਨਿਆਰਾ ਹੈ ਤੇ ਆਪਦੇ ਆਪ 'ਚ ਸੁਤੰਤਰ ਹੈ ਤੇ ਸੰਪੂਰਨ ਹੈ। ਸਾਨੂੰ ਕਿਸੇ ਵਿਸਾਖੀ ਦੀ ਬਹੁਤੀ ਲੋੜ ਹੈ ਨਹੀਂ, ਸਭ ਕੁਛ ਅਸੀਂ ਉਹਦੇ ਵਿੱਚੋਂ ਕਰ ਸਕਦੇ ਹਾਂ, ਸਿਰਫ ਆਪਦੇ ਦਿਮਾਗਾਂ 'ਚੋਂ ਜਿਹੜੀਆਂ ਘੁਸੇੜਤੀਆਂ ਗੱਲਾਂ ਉਹਨਾਂ ਨੂੰ ਬਾਹਰ ਕੱਢਣ ਦੀ ਲੋੜ ਹੈ। ਹੁਣ ਆਪਾਂ ਇਹ ਲਾਉਣੇ ਵੀ ਇਹ ਇਹ ਜਿਹੜਾ Democracy ਦਾ ਸੰਕਲਪ ਹੈ, ਇਹ ਕਦੋਂ ਆਇਆ ਤੇ ਕਿਵੇਂ ਆਇਆ। ਇਹਦੇ 'ਚ ਪਲੈਟੋ ਦੀ ਕਿਤਾਬ ਆਈ ਰਿਪਬਲਿਕ, ਉਸ ਤੋਂ ਬਾਅਦ ਅਰਿਸਟੋਟਲ ਦੀ ਕਿਤਾਬ ਆਈ ਪੋਲਿਟਿਕਸ, ਗ੍ਰੀਕ ਚ ਹੈ ਦੋਨੋਂ, ਤੇ ਇਹ ਅੱਜ ਤੋਂ ਘੱਟੋ ਘੱਟ ਢਾਈ ਹਜ਼ਾਰ ਸਾਲ ਪੁਰਾਣੀ ਗੱਲ ਹੈ। ਸੋ ਆਪਾਂ ਗੱਲ ਕਰਦੇ ਹਾਂ ਅਰਿਸਟੋਟਲ ਦੀ ਜਿਹੜੀ ਕਿਤਾਬ ਹੈ ਪੋਲਿਟਿਕਸ, ਉਸ ਦੇ ਵਿੱਚ ਉਹਨੇ ਕੀ ਕੀਤਾ ਕਿ ਜਿਹੜੇ ਉਸ ਵੇਲੇ ਤੱਕ ਪ੍ਰਚਲਿਤ ਸਿਸਟਮ ਸੀ ਉਹ ਸਾਰੇ ਸਟੱਡੀ ਕੀਤੇ। ਉਹ ਸਟੱਡੀ ਕਰਕੇ ਉਹ ਸਿਸਟਮ ਕੀ ਸੀ ਜਿਹਨੂੰ ਆਪਾਂ ਕਹਿੰਦੇ ਆ ਓਲੀਗਾਰਕੀ, ਮੋਨਾਰਕੀ, ਬਾਦਸ਼ਾਹਤ, ਜਾਂ ਇੱਕ ਛੋਟੇ ਜਿਹੇ ਗਰੁੱਪ ਵੱਲੋਂ, ਟੋਲੇ ਵੱਲੋਂ ਲੋਕਾਂ ਦੇ ਉੱਤੇ ਰਾਜ ਕਰਨਾ, ਜਿਹੜਾ ਲੋਕਾਂ ਵੱਲੋਂ ਕਿਤੇ ਨਹੀਂ ਉਹ ਚੁਣਿਆ ਜਾਂ ਹੋਰ ਪ੍ਰਵਾਨਿਤ ਹੋਇਆ। ਸੋ ਸਮਹਾਉ ਉਹ ਉਹ ਸਿਸਟਮ ਸਾਰੇ ਮਤਲਬ ਪਲੂਟੋਕ੍ਰੇਸੀ, ਫਲਾਨਾ ਧਮਕਾ, ਉਹਦੇ ਕਿੰਨੇ ਨਾਂ ਉਹਦੇ ਰੱਖੇ ਜਾ ਸਕਦੇ। ਸੋ ਗੱਲ ਇਹ ਸੀ ਕਿ ਉਹ ਇੱਕ ਛੋਟਾ ਜਿਹਾ ਟੋਲਾ ਹੁੰਦਾ, ਉਹ ਫਿਰ ਲੋਕਾਂ ਦੇ ਉੱਤੇ ਆਪਣਾ ਰਾਜ ਕਰਦਾ ਹੈ। ਸੋ ਅਰਿਸਟੋਟਲ ਨੇ ਕੀ ਕੀਤਾ ਵੀ ਉਹਨੇ ਉਹ ਸਾਰੇ ਸਟੱਡੀ ਕੀਤੇ ਸਿਸਟਮ, ਫਿਰ ਉਹ ਅਲਟੀਮੇਟਲੀ ਉਹ ਸਟੱਡੀ ਤੋਂ ਬਾਅਦ ਉਹ ਇਸ ਸਿੱਟੇ ਤੇ ਪਹੁੰਚਿਆ, ਕਹਿੰਦਾ Democracy is probably probably the best system ਇਹਨਾਂ ਸਾਰਿਆਂ ਚੋਂ। ਉਹ ਇਸ ਨਿਰਣੇ ਤੇ ਪਹੁੰਚ ਗਿਆ ਵੀ Democracy ਬੈਸਟ ਸਿਸਟਮ ਹੈ, ਬਟ ਨਾਲ ਉਹਨੇ ਬਟ ਲਾਇਆ, it has problems, ਪਰ ਇਹਦੀਆਂ ਕੁਝ ਕਹਿੰਦਾ ਸਮੱਸਿਆਵਾਂ ਹੈ। ਉਹ ਕਹਿੰਦਾ Democracy ਕੀ ਹੈ? ਤੁਸੀਂ ਹਰ ਫ੍ਰੀ ਮੈਨ ਨੂੰ ਵੋਟ ਦਾ ਅਧਿਕਾਰ ਦਿੰਦੇ ਹੋ। ਹੁਣ ਫ੍ਰੀ ਮੈਨ ਕੀ? ਉਸ ਮੌਕੇ ਸਲੇਵ ਸਿਸਟਮ ਸੀ, ਸਲੇਵ ਨੂੰ ਕੋਈ ਅਧਿਕਾਰ ਨਹੀਂ। ਫ੍ਰੀ ਮੈਨ ਜਿਹੜਾ ਸਲੇਵ ਨਹੀਂ, ਸਲੇਵ ਨੂੰ ਵੋਟ ਦਾ ਅਧਿਕਾਰ ਨਹੀਂ, ਔਰਤ ਨੂੰ ਵੋਟ ਦਾ ਅਧਿਕਾਰ ਨਹੀਂ। ਇਹ ਦੋ ਸੈਕਸ਼ਨ ਬਾਹਰ ਕੱਢ ਤੇ। ਸੋ ਵੋਟ ਦਾ ਅਧਿਕਾਰ ਹੀ ਪਹਿਲਾਂ ਰਿਸਟ੍ਰਿਕਟ ਕਰ ਲਿਆ, ਸੁੰਗੇੜ ਲਿਆ। ਉਹ ਕਹਿੰਦਾ ਵੀ ਉਹਦੇ 'ਚ ਵੀ ਪ੍ਰੋਬਲਮ ਹੈ, ਜੇ ਤੁਸੀਂ ਸਾਰੇ ਫ੍ਰੀ ਮੈਨ ਜਿਹੜੇ ਮੈਨ ਹੈ ਉਹਨਾਂ ਨੂੰ ਵੋਟ ਦਾ ਅਧਿਕਾਰ ਦੇ ਦਿੰਦੇ ਹੋ, ਕਹਿੰਦਾ then poor will be in the majority, ਕਿਉਂਕਿ ਪੂਅਰ ਮੈਜੋਰਟੀ ਹੋਣਾ, ਪੂਅਰ ਇਹਦਾ ਮਤਲਬ ਰਿਚ ਤਾਂ ਮੈਜੋਰਟੀ ਹੋ ਹੀ ਨਹੀਂ ਸਕਦੇ, ਫਿਰ ਰਿਚ ਕਿਵੇਂ ਹੋਣਗੇ ਜੇ ਦੂਜਿਆਂ ਦੀ ਲੁੱਟ ਕਰਕੇ? ਮਤਲਬ ਰਿਚ ਤਾਂ ਹੋਊ ਮਿਨੋਰਟੀ ਨਾ, ਪਰ ਉਹਨੇ ਮਿਨੋਰਟੀ ਨੇ ਮੈਜੋਰਟੀ ਤੇ ਰਾਜ ਕਰਨਾ। ਹੁਣ ਆਹ ਹੈ ਕੁੰਡੀ ਕਿ ਮਿਨੋਰਟੀ ਨੇ ਮੈਜੋਰਟੀ ਤੇ ਰਾਜ ਕਰਨਾ, ਪਰ ਰਾਜ ਇਹੋ ਜਿਹੇ ਤਰੀਕੇ ਨਾਲ ਕਰਨਾ ਕਿ ਮੈਜੋਰਟੀ ਨੂੰ ਇਹ ਲੱਗੇ ਕਿ ਸਾਡਾ ਰਾਜ ਹੈ, ਨਹੀਂ ਤਾਂ ਉਹ ਕਹਿਣਗੇ ਤਾਂ ਉਹੀ ਫਿਰ ਬਾਦਸ਼ਾਹਤ, ਓਲੀਗਾਰਕੀ ਹੈ, ਇਹ ਮੋਨਾਰਕੀ ਹੈ, ਇਹ Democracy ਕਿਹੜੀ ਹੈ। ਸੋ ਐਕਚੁਅਲੀ ਇਹ ਹੈ ਕਿ ਇਹ ਡਿਵਾਈਸ ਸੀ, ਇੱਕ ਜੁਗਤ ਸੀ ਜਿਹੜੀ ਇਜਾਦ ਕੀਤੀ ਗਈ ਕਿ ਲੋਕਾਂ ਨੂੰ ਇਹ ਭਰਮ 'ਚ ਕਿਵੇਂ ਰੱਖਣਾ ਹੈ, ਇਹ ਤੁਹਾਡਾ ਹੀ ਰਾਜ ਹੈ, ਜਦੋਂ ਕਿ ਅਸਲ 'ਚ ਉਹਨਾਂ ਦਾ ਰਾਜ ਨਹੀਂ ਹੋਣਾ ਚਾਹੀਦਾ। ਉਹਦਾ ਮਤਲਬ ਇਹ ਸੀ, ਉਹ ਜਦੋਂ ਕਹਿਣਾ it has problem, ਵੀ ਜੇ ਇਹ ਗਰੀਬਾਂ ਦੇ ਹੱਥ 'ਚ ਤਾਕਤ ਆ ਗਈ ਵੋਟ ਨਾਲ, ਫਿਰ ਉਹ ਦੂਜਿਆਂ ਦੀਆਂ ਜਾਇਦਾਦਾਂ ਖੋਹ ਲੈਣ। ਉਹ ਜਾਇਦਾਦਾਂ ਨਹੀਂ ਖੁੱਸਣੀਆਂ ਚਾਹੀਦੀਆਂ, ਅਮੀਰ ਆਦਮੀ ਦੇ ਹਿੱਤਾਂ ਤੇ ਕੋਈ ਆਂਚ ਨਹੀਂ ਆਉਣੀ ਚਾਹੀਦੀ। ਫਿਰ ਉਹਨੇ ਉਹਦੀ ਰੈਮੇਡੀ ਜਾਂ ਹੱਲ ਦੱਸਿਆ ਵੀ ਇਹਦਾ ਹੱਲ ਕੀ ਹੈ। ਜਿਹੜਾ ਅਰਿਸਟੋਟਲ ਨੇ ਦੱਸਿਆ ਉਹ ਤਾਂ ਇਹ ਸੀ ਕਿ ਤੁਸੀਂ ਬਰਾਬਰੀ ਤਾਂ ਨਹੀਂ ਲਿਆ ਸਕਦੇ, ਕਿਉਂਕਿ ਅਮੀਰ ਤਾਂ ਰਹਿਣੇ ਚਾਹੀਦੇ ਨਾ, ਅਮੀਰਾਂ ਦੀ ਜਾਇਦਾਦ ਵੀ ਰਹਿਣੀ ਚਾਹੀਦੀ ਹੈ, ਪਰ ਜਿਹੜੀ ਇਨਇਕੁਐਲਿਟੀ ਹੈ ਉਹਨੂੰ ਜਿੰਨਾ ਘਟਾ ਸਕਦੇ ਹੋ ਘਟਾਓ, ਤਾਂ ਕਿ ਲੋਕਾਂ ਦੀ ਜਿਹੜੀ ਬੇਚੈਨੀ ਜਾਂ ਬਦਜਣੀ ਹੈ ਉਹਨੂੰ ਮਿਟੀਗੇਟ ਕਰੋ, ਉਹਨੂੰ ਉਹਨੂੰ ਮੱਠੀ ਪਾਓ ਜਿੰਨੀ ਪਾ ਸਕਦੇ ਹੋ, ਤੇ ਤਾਂ ਕਿ ਉਹ ਉਹਦੇ ਤੇ ਵਰਚੇ ਰਹਿਣ।
ਰਹਿਣੇ ਚਾਹੀਦੇ।
ਤੇ ਨਾਲ ਸੋਸ਼ਲ ਵੈਲਫੇਅਰ। ਹੁਣ ਇਹ ਸੋਸ਼ਲ ਵੈਲਫੇਅਰ ਦਾ ਇਹ ਕਨਸੈਪਟ, ਇਹ ਵੀ ਪੱਛਮੀ ਕਨਸੈਪਟ, ਇਹ ਸਾਰੀਆਂ ਗੱਲਾਂ, ਇਹ ਜਮਹੂਰੀਅਤ, ਸੋਸ਼ਲ ਵੈਲਫੇਅਰ, ਮਨੁੱਖੀ ਅਧਿਕਾਰ, ਜਮਹੂਰੀ ਹੱਕ, ਇਹ ਸਾਡੇ ਵੀ ਹੈਗੀਆਂ ਸੀ, ਅਸੀਂ ਇਹ ਸ਼ਬਦ ਨਹੀਂ ਸੀ ਵਰਤਦੇ। ਸਾਡੇ ਕਿਤੋਂ ਹੋਰ ਆਏ, ਕਿਸੇ ਹੋਰ ਸਰੋਕਾਰ ਚੋਂ, ਇਹਨਾਂ ਦੇ ਕਿਸੇ ਹੋਰ ਸਰੋਕਾਰ ਚੋਂ ਆਏ। ਇਹਨਾਂ ਦਾ ਸਰੋਕਾਰ ਕੀ ਹੈ ਵੀ ਅਸੀਂ ਅਮੀਰਾਂ ਨੇ ਗਰੀਬਾਂ ਤੇ ਰਾਜ ਕਰਨਾ, ਉਹਦੇ ਵਾਸਤੇ ਫਿਰ ਕੁਝ ਨੋਰਮਸ ਘੜਦੇ ਆ ਤੇ ਇਹ ਇਨਸ਼ੋਰ ਕਰਦੇ ਨੇ ਵੀ ਇਹ ਰਾਜ ਤਾਂ ਉਹਨਾਂ ਦੇ ਰਹਿਣਾ ਚਾਹੀਦਾ। ਸੋ ਅਰਿਸਟੋਟਲ ਦੀ ਜਿਹੜੀ ਸਾਰੀ ਸੀਗਾ ਮਾਡਲ, ਉਹ ਸੀ ਏਥਨਸ, ਇੱਕ ਸ਼ਹਿਰ। ਉਦੋਂ ਸਿਟੀ ਸਟੇਟਸ ਹੁੰਦੀਆਂ ਸੀ, ਰੋਮ, ਏਥਨਸ, ਮਕਦੂਨੀਆ, ਮਤਲਬ ਉਦੋਂ ਰਾਜ ਇਸ ਤਰ੍ਹਾਂ ਹੀ ਸੀਗੇ, ਸਿਟੀ ਸਟੇਟਸ। ਸੋ ਉਹਨੇ ਫਿਰ ਇਹ ਲਿਆਂਦਾ, ਜਿੱਥੋਂ ਫਿਰ ਇਹ ਇੱਕ ਵੀ ਯਾਰ ਵੋਟ ਦਾ ਅਧਿਕਾਰ ਹੋਵੇ ਪਰ ਉਹ ਰਿਸਟ੍ਰਿਕਟਡ ਹੋਵੇ, ਔਰਤਾਂ ਨੂੰ ਨਾ ਦਿਓ ਤੇ ਗੁਲਾਮਾਂ ਨੂੰ ਨਾ ਦਿਓ। ਤੇ ਦੂਜੀ ਗੱਲ ਵੀ ਇਹ ਇਨਸ਼ੋਰ ਕਰੋ ਵੀ ਉਹ ਅਮੀਰਾਂ ਦੀ ਪ੍ਰਾਪਰਟੀ ਨਾ ਖੋਹਣ ਤੱਕ ਚਲੇ ਜਾਣ। ਸੋ ਜਿਹਦੇ ਵੱਲੋਂ ਥੋੜੇ ਬੁਰਕੀਆਂ ਸੁੱਟੀ ਚੱਲੋ। ਐਸ ਚੋਂ ਆਇਆ। ਹੁਣ ਤੁਸੀਂ ਦੇਖੋ ਇਹ ਕਿੱਡੀ ਇੱਕ ਨੇਕ ਭਾਵਨਾ ਜਿੱਥੋਂ ਇਹ ਗੱਲ ਆਈ। ਜਿਹੜੀਆਂ ਸਾਡੀਆਂ ਗੱਲਾਂ ਆਈਆਂ, ਜੋ ਗੁਰੂ ਲੈ ਕੇ ਆਏ, ਉਹ ਕਿਸੇ ਵੱਡੇ ਕੰਸਰਨ ਚੋਂ ਲੈ ਕੇ ਆਏ, ਉਹ ਆਪਾਂ ਬਾਅਦ ਚ ਕਰਾਂਗੇ। ਅਜੇ ਮੈਂ ਇਸ ਬਾਰੇ ਗੱਲ ਕਰ ਰਿਹਾ, ਜਿਹੜਾ ਸਿੱਖ ਵਿਊ ਆਫ Democracy ਹੈ ਉਹ ਕੀ ਹੈ ਭਲਾ, ਉਹ ਆਪਾਂ ਬਾਅਦ ਚ ਕਰਾਂਗੇ, ਪਹਿਲਾਂ ਆਪਾਂ ਇਹਦੀ ਗੱਲ ਕਰਦੇ ਹਾਂ। ਸੋ ਇਹ ਤਾਂ ਉਹਨਾਂ ਦਾ ਗੁਰੂ ਸੀ ਨਾ ਅਰਿਸਟੋਟਲ ਤੇ ਪਲੈਟੋ, ਜਿਹੜੇ ਲੈ ਕੇ ਆਏ ਤੇ ਬੜੇ ਨੰਗੇ ਚਿੱਟੇ ਸ਼ਬਦਾਂ ਦੇ ਵਿੱਚ ਲੈ ਕੇ। ਹੁਣ ਉਸ ਤੋਂ ਬਾਅਦ ਜਿਹੜੀ Democracy ਦਾ ਕਨਸੈਪਟ ਤੇ ਸਾਰਾ ਇਹਦਾ ਅਮਲ ਜਿਹੜਾ ਇੰਪਰੂਵ ਹੋਇਆ, ਪਰਫੈਕਟ ਹੋਇਆ ਜਾ ਕੇ, ਉਹ ਉਹਦੇ ਦੋ ਬਣਦੇ ਨੇ, ਇੱਕ ਇੰਗਲੈਂਡ, ਇੱਕ ਅਮਰੀਕਾ, ਜਿੱਥੇ ਅੱਜ ਵੀ ਕਹਿੰਦੇ ਆ ਵੀ ਉੱਥੇ ਮੈਚੁਰ Democracy, ਉੱਥੇ ਵਰਕਿੰਗ Democracy, ਉੱਥੇ ਸਾਡੇ ਵਾਂਗੂ ਨਹੀਂ ਹੈਗੀ। ਮਤਲਬ ਉਹਨਾਂ ਦੇ ਸਿਸਟਮ ਬੜੇ ਪਰਫੈਕਟ, ਜੇ ਨਾ ਹੋਣ ਤਾਂ ਉਹ ਚੱਲਣ ਨਾ, ਪਰ ਉਹ ਪਰਫੈਕਟ ਕੀ ਨਾ। ਹੁਣ ਜਿਹੜਾ ਅਮਰੀਕਾ ਦੇ ਵਿੱਚ ਜੋ ਵੀ ਸਾਰਾ ਇੱਕ ਕਨਸੈਪਟ ਗਾਹਾਂ ਫਿਰ ਇੰਪਰੂਵ ਹੋਇਆ, ਰਿਫਾਈਨ ਹੋਇਆ ਤੇ ਮੁੜ ਕੇ ਉਹਨੇ ਇੱਕ ਪੂਰਾ ਰੂਪ ਧਾਰਨ ਕੀਤਾ, ਉਹਦੇ ਵਿੱਚ ਤਾਂ ਸੈਂਕੜਿਆਂ ਦੀ ਗਿਣਤੀ 'ਚ ਸਕਾਲਰਸ ਦਾ ਰੋਲ ਹੈ, ਇੱਕ ਦਾ ਨਹੀਂ। ਪਰ ਫਿਰ ਵੀ ਉਹਨਾਂ ਚੋਂ ਕੁਝ ਬੰਦੇ ਨੇ ਜਿਨ੍ਹਾਂ ਦੇ ਆਪਾਂ ਨਾਂ ਗਿਣ ਸਕਦੇ ਹਾਂ, ਜਿਨ੍ਹਾਂ ਚੋਂ ਇੱਕ ਜਿਹੜਾ ਹੈ ਉਹ ਜੇਮਸ ਮੈਡੀਸਨ ਸੀ। ਉਹ ਫੋਰਥ ਪ੍ਰੈਜ਼ੀਡੈਂਟ ਸੀ ਅਮਰੀਕਾ ਦਾ, ਤੇ ਜਿਹੜਾ ਪਹਿਲਾ ਪ੍ਰੈਜ਼ੀਡੈਂਟ ਸੀ ਜਾਰਜ ਵਾਸ਼ਿੰਗਟਨ, ਉਹਦਾ ਉਹ ਸਲਾਹਕਾਰ ਸੀ।
ਅਮਰੀਕਾ
ਤੇ ਐਡਾ ਬ੍ਰਿਲੀਅੰਟ ਮਾਈਂਡ ਸੀ ਵੀ ਪ੍ਰਿੰਸਟਨ ਯੂਨੀਵਰਸਿਟੀ 'ਚ ਗ੍ਰੈਜੂਏਸ਼ਨ ਕਰਨ ਗਿਆ, ਤਿੰਨ ਸਾਲਾਂ ਦਾ ਕੋਰਸ ਸੀ, ਦੋ ਸਾਲਾਂ 'ਚ ਪੂਰਾ ਕਰ ਲਿਆ। ਉਦੋਂ ਪ੍ਰਿੰਸਟਨ ਯੂਨੀਵਰਸਿਟੀ ਨੂੰ ਕਾਲਜ ਆਫ ਨਿਊ ਜਰਸੀ ਕਹਿੰਦੇ ਹੁੰਦੇ ਸੀ, ਪਰ ਉਹਦਾ ਪੱਧਰ ਸੀ ਪੂਰਾ ਉਦੋਂ ਵੀ ਇੱਕ ਮਤਲਬ ਨਾਮਵਰ ਇੰਸਟੀਚਿਊਸ਼ਨ ਸੀ।
ਸੋ ਫਿਰ ਇਹ ਜੇਮਸ ਮੈਡੀਸਨ ਨੇ ਉਹਨੂੰ ਇੰਪਰੂਵ ਸਾਰਾ ਉਹ ਵਿਚਾਰ ਲੈ ਕੇ ਆਏ। ਚਲੋ, ਇਹ ਇੱਕ ਲੰਬੀ ਕਹਾਣੀ ਹੈ। ਅਮਰੀਕਾ ਦੇ ਵਿੱਚ Democracy ਦਾ, ਫੈਡਰਲਿਜ਼ਮ ਦਾ ਕਨਸੈਪਟ ਕਿਵੇਂ ਆਇਆ, ਪ੍ਰਵਾਨ ਕਿਵੇਂ ਹੋਇਆ, ਉਹ ਤਾਂ ਇੱਕ ਬਹੁਤ ਹੀ ਪ੍ਰੋਸੈਸ ਹੀ ਵੱਖਰਾ, ਜਿੱਥੇ ਪੈਰ ਪੈਰ ਇੱਕ ਤਾਂ ਉਹਨਾਂ ਨੂੰ ਇੰਗਲੈਂਡ ਤੋਂ ਆਜ਼ਾਦ ਹੋਣ ਦੀ ਲੜਾਈ ਲੜੀ ਨਾ ਉਹਨਾਂ, ਉਹ ਲੜਾਈ ਨੇ ਉਹਨਾਂ ਨੂੰ ਬੜਾ ਕੁਛ ਉਹਨਾਂ ਦੇ ਵਿੱਚ ਭਰਿਆ ਆਜ਼ਾਦੀ ਬਾਰੇ। ਸੋ ਆਜ਼ਾਦੀ ਨਾਲ ਪਿਆਰ ਹੈ ਉਹਨਾਂ ਲੋਕਾਂ ਨੂੰ। ਤੇ ਦੂਜਾ ਸਟੇਟਸ, ਪਹਿਲਾਂ ਤੇਰਾਂ ਸਟੇਟਸ ਹੀ ਸੀ ਉਹਨਾਂ ਨਾਲ ਜਿਹੜੀਆਂ ਜੁੜੀਆਂ, ਜਿਹੜੀ ਉਹ ਫੈਡਰਲ ਗਵਰਨਮੈਂਟ ਬਣੀ। ਬਾਕੀ ਸਟੇਟਸ ਉਹਨਾਂ ਦੀ ਕਨਫੈਡਰੇਸ਼ਨ ਸੀਗੀ। ਉਹ ਸਟੇਟਸ ਤਾਂ ਪੈਰ ਪੈਰ ਤੇ ਅੜੀ ਗਈਆਂ ਫੈਡਰਲਿਜ਼ਮ ਦੇ ਮਸਲੇ ਤੇ ਵੀ ਆਹ ਅਧਿਕਾਰ ਨਹੀਂ ਅਸੀਂ ਫੈਡਰਲ ਗਵਰਨਮੈਂਟ ਨੂੰ ਦੇਣਾ, ਆਹ ਨਹੀਂ ਦੇਣਾ, ਆਹ ਨਹੀਂ ਦੇਣਾ। ਉੱਥੇ ਉਹ ਜਿਹੜਾ ਸਾਰਾ ਫੈਡਰਲ ਜੋ ਉੱਭਰਿਆ, ਉਹ ਤਾਂ ਇੰਚ ਇੰਚ ਦੀ ਲੜਾਈ ਹੋਈ ਹੈ ਇੱਕ ਇੱਕ ਗੱਲ ਤੇ। ਸਾਡੇ ਕਿੱਥੇ ਹੋਈ ਹੈ? ਸਾਡਾ ਕਨਸਟੀਟਿਊਸ਼ਨ ਕਿਵੇਂ ਹੋਂਦ ਚ ਆਇਆ? ਇੱਕ ਕੰਸਟੀਚੁਐਂਟ ਅਸੈਂਬਲੀ ਬਣ ਗਈ ਸਾਰੀ ਸਾਂਝੀ ਜੀ, ਤੇ ਉਹਦੇ ਵਿੱਚੋਂ ਮਤਲਬ ਇੱਕ ਟੀਮ ਬਣ ਗਈ ਸੱਤ ਮੈਂਬਰਾਂ ਦੀ, ਉਹਨਾਂ ਨੇ ਕਨਸਟੀਟਿਊਸ਼ਨ ਲਿਖ ਲਿਆ। ਆਫ ਕੋਰਸ ਉਹਦਾ ਚੇਅਰਮੈਨ ਅੰਬੇਦਕਰ ਸੀਗਾ। ਹੁਣ ਡਾਕਟਰ ਅੰਬੇਦਕਰ ਖੁਦ ਮਤਲਬ ਸਾਰੀ ਉਹ ਵੈਸਟਰਨ ਐਜੂਕੇਸ਼ਨ ਦਾ ਉਹ ਕਨਸੈਪਟ ਦਾ ਉਹ ਆਪ ਹੀ ਕਹਿੰਦਾ ਵੀ ਉਹੀ ਪੜ੍ਹਿਆ ਹੋਇਆ ਸੀ। ਖੈਰ, ਦਲਿਤ ਦਲਿਤ ਭਾਈਚਾਰੇ ਨੂੰ that ਵੇ ਉਹਦੇ ਹਿੱਤਾਂ ਵਾਸਤੇ ਉੱਠ ਸੀ ਵੀ ਠੀਕ। ਤੇ ਚਲੋ ਆਪਾਂ ਉਸ ਡਿਟੇਲ 'ਚ ਨਾ ਜਾਈਏ ਵੀ ਇੱਥੇ ਤਾਂ ਕਨਸਟੀਟਿਊਸ਼ਨ ਹੋਂਦ ਹੀ ਹੋਰ ਤਰ੍ਹਾਂ ਆਇਆ। ਇੱਥੇ ਤਾਂ ਉਹ ਜਿਵੇਂ ਖੈਰਾਤ ਦੇ ਰਹੇ ਨੇ ਵੀ ਅਸੀਂ ਚਲੋ ਆਹ ਮਿਨੋਰਿਟੀ ਨੂੰ ਇੰਨੀ ਕੁ ਦੇ ਦਿੰਦੇ ਆ, ਉਹ ਵੀ ਨਹੀਂ ਦੇਣ ਨੂੰ ਤਿਆਰ ਸੀ। ਉੱਥੇ ਉਹ ਅਗਲੇ ਧੌਣ ਤੇ ਗੋਡਾ ਰੱਖ ਕੇ ਮਨਾ ਰਹੇ ਨੇ। ਆਹ ਫਰਕ ਹੈ ਦੋਵਾਂ ਥਾਵਾਂ ਦਾ। ਹੋਰ ਉਹਨਾਂ ਨੇ ਕੋਈ ਚਾਰ ਨੂੰ ਨਹੀਂ ਸੀ ਦਿੱਤੇ ਇਹ ਜਿਹੜੇ ਸਾਰੇ ਰਾਈਟ, ਸਟੇਟਾਂ ਨੂੰ ਦਿੱਤੇ ਜਾਂ ਲੋਕਾਂ ਨੂੰ ਦਿੱਤੇ। ਹੁਣ ਉਹਦੇ ਵਿੱਚ ਜਿਹੜੀ ਗੱਲ ਆਈ, ਮਤਲਬ ਜੇਮਸ ਮੈਡੀਸਨ ਨੇ ਵੀ ਇਹੀ ਗੱਲ ਕਹੀ, ਉਹੀ ਗੱਲ ਅਰਿਸਟੋਟਲ ਵਾਲੀ, ਵੀ ਸਿਸਟਮ ਇਹ ਬੈਸਟ ਹੈ, ਇਹ ਤੋਂ ਬਿਨਾਂ ਗੁਜ਼ਾਰਾ ਨਹੀਂ। ਕਿਉਂਕਿ ਉਹਦੇ ਸਾਹਮਣੇ, ਅਰਿਸਟੋਟਲ ਸਾਹਮਣੇ ਏਥਨਸ ਦਾ ਮਾਡਲ ਸੀ ਤੇ ਜੇਮਸ ਮੈਡੀਸਨ ਦੇ ਸਾਹਮਣੇ ਇੰਗਲੈਂਡ ਦਾ ਮਾਡਲ ਸੀ। ਉਹਨੇ ਉਹਤੇ ਬੇਸ ਕੀਤਾ ਵੀ ਇਹਦੇ 'ਚ ਹੋਰ ਕੀ ਇੰਪਰੂਵਮੈਂਟਸ ਹੋ ਸਕਦੀਆਂ ਨੇ। ਸੋ ਉੱਥੇ ਜਿਹੜਾ ਤੁਸੀਂ ਸੁਣਿਆ ਹੋਣਾ ਨਿਊਯਾਰਕ 'ਚ ਮੈਡੀਸਨ ਸਕੁਏਅਰ, ਜਿੱਥੇ ਜਦੋਂ ਮਤਲਬ ਮੋਦੀ ਵੀ ਜਾਂਦਾ ਉੱਥੇ ਉਹ ਹੁੰਦਾ ਹੈ ਨਾ। ਆਪਣੇ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਜੁਲਾਈ ਸਿੱਖ ਕਨਵੈਨਸ਼ਨ ਹੋਈ, ਉਹ ਵੀ ਉੱਥੇ ਹੋਈ। ਸਭ ਤੋਂ ਮਹਿੰਗੀ ਜਗ੍ਹਾ ਤੇ ਇੰਪੋਰਟੈਂਟ ਉਹ ਇਸੇ ਸ਼ਖਸ ਦੇ ਨਾਂ ਤੇ ਉਹ ਬਣਿਆ ਹੋਇਆ ਹੈ। ਸੋ ਇਹ ਫੋਰਥ ਪ੍ਰੈਜ਼ੀਡੈਂਟ ਸੀ ਜਿਹੜਾ ਦੋ ਟਰਮਾਂ ਦੇ ਵਿੱਚ ਅੱਠ ਸਾਲ ਪ੍ਰੈਜ਼ੀਡੈਂਟ ਰਿਹਾ। ਪਹਿਲਾਂ ਉਹ ਸੈਕਟਰੀ ਆਫ ਸਟੇਟ ਰਿਹਾ, ਮਤਲਬ ਬੜਾ ਇੰਪੋਰਟੈਂਟ ਬੰਦਾ ਸੀ। ਹੁਣ ਤੁਸੀਂ ਉਹ ਦੇਖੋ ਉਹ ਕੀ ਕਹਿ ਰਿਹਾ Democracy ਬਾਰੇ, ਜਿਹਨੂੰ ਮੈਂ ਆਪਾਂ ਕਹਿੰਦੇ ਆ ਨਾ ਵੀ ਇਹਨੂੰ ਹਿਸਟੋਰੀਸਾਈਜ਼ ਕਰੋ, ਫਿਰ ਤੁਹਾਨੂੰ ਪਤਾ ਲੱਗੂ। ਮੈਂ ਤੁਹਾਨੂੰ ਉਹਦੀਆਂ ਲਾਈਨਾਂ ਹੀ ਮਤਲਬ ਪੜ੍ਹ ਕੇ ਸੁਣਾਉਣਾ। ਇਹਨੇ ਵੀ ਉਹੀ ਪੁਆਇੰਟ ਬਣਾਇਆ ਜਿਹੜਾ ਆਪਣਾ ਬਣਾਇਆ ਸੀਗਾ ਅਰਿਸਟੋਟਲ ਨੇ। ਕਹਿੰਦਾ, "If free men had democracy, then the poor farmers would insist on taking property from the rich." ਵੀ ਆਹ ਇੱਕ ਖਤਰਾ ਹੈ Democracy ਦਾ। ਸੋ ਉਹ ਖਤਰੇ ਤੋਂ ਕਦੇ ਵੀ ਅਵੇਸਲੇ ਨਹੀਂ ਹੋਏ।
ਵੀ Democracy ਤੋਂ ਬਗੈਰ ਗੁਜ਼ਾਰਾ ਨਹੀਂ, ਪਰ Democracy 'ਚ ਇੱਕ ਲੁਕਿਆ ਪਿਆ ਖਤਰਾ, ਉਹ ਖਤਰੇ ਨੂੰ ਕਿਵੇਂ ਟਾਲਣਾ, ਬਸ ਉਹ ਉਹਦੇ 'ਚ ਉਹ ਲਗਾਤਾਰ ਨਵੀਆਂ ਤੋਂ ਨਵੀਆਂ ਘਾੜਤਾਂ ਤੇ ਜੁਗਤਾਂ ਉਹ ਉਹ ਇੰਪਰੂਵ ਕਰਦੇ ਆਏ।
ਉਹ ਕਰਦੇ
ਉਹਦਾ ਫਿਰ ਉਹਨੇ ਹੱਲ ਦਿੱਤਾ ਵੀ ਇਹ ਇਹਨੂੰ ਇਹ ਥ੍ਰੈਟ ਤੋਂ ਕਿਵੇਂ ਮੁਕਤ ਹੋਇਆ ਜਾ ਸਕਦਾ, ਇਹ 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 ਅਣਹੋਣੀ ਨੂੰ ਕਿਵੇਂ ਟਾਲਿਆ ਜਾ ਸਕਦਾ ਹੈ, ਵੀ ਉਹ ਕਿਤੇ ਉਹ ਉਹਨਾਂ ਤੇ ਕਬਜ਼ਾ ਹੀ ਨਾ ਕਰ ਲੈਣ ਸਾਰੇ ਕੁਛ ਤੇ।
ਕਬਜ਼ਾ ਨਹੀਂ ਕਰ
ਹਾਂ, ਕਹਿੰਦਾ we should reduce democracy so the poor won't be able to get together to do this. ਵੀ ਉਹ Democracy ਦੇ ਇੰਨੇ ਕੁ ਪੇਚ ਕੱਸ ਦਿਓ ਕਿ ਜਿਹੜੇ ਗਰੀਬ ਬੰਦੇ ਨੇ ਉਹ ਕਿਤੇ ਇੱਕ ਮੁੱਠ ਜਾਂ ਜਥੇਬੰਦ ਹੋ ਕੇ ਉਹ ਤੁਹਾਡੇ ਤੁਹਾਥੋਂ ਕੁਛ ਖੋਹ ਨਾ ਸਕਣ।
ਹੋ ਨਾ ਸਕਣ।
ਇਹ ਸੀ ਉਹਦਾ। ਉਹ ਕਹਿੰਦਾ ਸੱਤਾ ਉਹਨਾਂ ਲੋਕਾਂ ਦੇ ਹੱਥ 'ਚ ਰਹੇ ਜਿਨ੍ਹਾਂ ਦੀਆਂ ਹਮਦਰਦੀਆਂ ਅਮੀਰ ਲੋਕਾਂ ਨਾਲ ਤੇ ਪ੍ਰਾਪਰਟੀ ਨਾਲ, ਪ੍ਰਾਪਰਟੀਡ ਲੋਕ ਜਿਹੜੇ ਜਾਇਦਾਦਾਂ ਦੇ ਮਾਲਕ ਲੋਕਾਂ ਨਾਲ ਹੈ, ਜਾਇਦਾਦਾਂ ਤੋਂ ਬਿਹੂਣੇ ਲੋਕਾਂ ਨਾਲ ਨਹੀਂ।
ਜੀ
ਸੋ ਜੇ ਉਹ ਹਮਦਰਦ ਨੂੰ ਫਿਰ ਭਾਵੇਂ ਗਰੀਬਾਂ ਚੋਂ ਵੀ ਚੁਣ ਕੇ ਆ ਜਾਣ, ਕੋਈ ਗੱਲ ਨਹੀਂ।
ਜੀ
ਸੋ ਇਹ ਜਿਹੜੀ ਸੈਨੇਟ ਹੈ ਅਮਰੀਕਾ ਦੀ, ਜਿਹੜੀ ਕਾਂਗਰਸ ਹੈ, ਤੇ ਉਹ ਸਾਡੇ ਤਾਂ ਬੜਾ ਰੋਹਬ ਪੈਂਦਾ ਵੀ ਬੜੇ ਬੰਦੇ ਕੋਈ ਪ੍ਰਿੰਸਟਨ ਚੋਂ ਆ ਰਿਹਾ, ਕੋਈ ਸਟੈਨਫੋਰਡ ਚੋਂ, ਕੋਈ ਹਾਰਵਰਡ ਚੋਂ, ਹਨਾ, ਪੜ੍ਹ ਪੜ੍ਹ ਕੇ, ਪਰ ਉਹ ਇਸ ਚੌਖਟੇ 'ਚ ਹੀ ਕੰਮ ਕਰਦੇ, ਇਹ ਕੰਮ ਕਰਨਾ ਹੁੰਦਾ ਉਹਨਾਂ ਨੇ। ਇਸੇ ਕਰਕੇ ਉੱਥੇ ਕੋਈ ਬੁਨਿਆਦੀ ਬਦਲਾਅ ਤਾਂ ਆ ਨਹੀਂ ਰਿਹਾ, ਨਾ ਉੱਥੇ ਗਰੀਬੀ ਖਤਮ ਹੋਈ ਹੈ, ਨਾ ਉੱਥੇ ਭੁੱਖ, ਮਤਲਬ ਉਹ ਪਾੜਾ ਤਾਂ ਘਟਿਆ ਨਹੀਂ ਤੇ ਪਰ ਉਹਨਾਂ ਨੇ ਉਹ ਮਤਲਬ ਖਤਰਾ ਟਾਲ ਲਿਆ ਵੱਡੀ, ਜਿੱਥੇ ਕੋਈ ਵੱਡੀ ਸਮੱਸਿਆ ਨਹੀਂ ਆਈ।
ਜੀ
ਹੁਣ ਇਹੀ ਬੰਦੇ ਜਿਹੜੇ ਇਹ ਸੀ, ਇਹ ਇਹ ਕਹਿ ਰਹੇ ਸੀ ਵੀ ਸਲੇਵਸ ਨੂੰ ਕੋਈ ਅਧਿਕਾਰ ਨਹੀਂ ਚਾਹੀਦਾ ਵੋਟ ਦਾ। ਮਤਲਬ ਕਿੰਨੇ ਸੌ ਸਾਲ ਨਾ ਗੁਲਾਮਾਂ ਨੂੰ ਕੋਈ ਅਧਿਕਾਰ, ਨਾ ਔਰਤਾਂ ਨੂੰ। ਇਹ ਜਿਹੜੇ ਅੱਜ ਫੜ੍ਹਾਂ ਮਾਰਦੇ ਨਾ ਔਰਤ ਦੀ ਆਜ਼ਾਦੀ ਦੀਆਂ, ਵੀ ਸਿੱਖਾਂ 'ਚ ਤਾਂ ਇਹ ਉਦੋਂ ਵੀ ਅਧਿਕਾਰ ਸੀ, ਬਰਾਬਰ ਸੀਗੀਆਂ, ਤੇ ਪਰ ਇੱਥੇ ਉਹਨਾਂ ਨੇ ਉਹ ਨਹੀਂ ਸੀ ਦਿੱਤਾ ਉਹਨਾਂ ਨੂੰ, ਉਹਨਾਂ ਨੂੰ ਪਹਿਲਾਂ ਹੀ। ਸੋ ਜਿਹਦਾ ਮਤਲਬ ਥ੍ਰੈਟ ਜਿਹੜਾ ਇੱਕ ਖਤਰਾ Democracy ਤੋਂ, ਉਹਨੂੰ ਟਾਲਣ ਦਾ ਇੱਕ ਤਰੀਕਾ ਇਹ ਹੈ ਵੀ ਤੁਸੀਂ ਲੋਕਾਂ ਦੀ VOTING right ਨੂੰ ਵੀ ਰਿਸਟ੍ਰਿਕਟ ਕਰ ਦਿਓ। ਸੋ ਕਾਫੀ ਚਿਰ ਉਹ ਰਜਿਸਟ ਕੀਤਾ, ਫਿਰ ਅਖੀਰ ਨੂੰ ਜਦੋਂ ਵੱਡੀਆਂ ਲਹਿਰਾਂ ਉੱਠ ਖੜੀਆਂ, ਖਾਸ ਕਰਕੇ ਉੱਨੀ ਸੌ ਤਰੇਹਠ ਦੇ ਵਿੱਚ ਅਮਰੀਕਾ 'ਚ ਜਿਹੜੀ ਸਿਵਲ ਰਾਈਟਸ ਮੂਵਮੈਂਟ ਉੱਠੀ, ਤੇ ਉਦੋਂ ਬਾਅਦ ਜਿੱਥੇ ਮਾਰਟਨ ਲੂਥਰ ਕਿੰਗ ਆਇਆ, ਜਿੱਥੇ ਮਤਲਬ ਹੋਰ ਬੰਦੇ ਆਏ, ਤੇ ਉਦੋਂ ਬਾਅਦ ਜਾ ਕੇ ਸਲੇਵਸ ਨੂੰ ਇਹਨਾਂ ਨੇ ਅਧਿਕਾਰ ਦਿੱਤੇ ਤੇ ਔਰਤਾਂ ਨੂੰ ਅਧਿਕਾਰ ਦਿੱਤੇ। ਪਰ ਉਦੋਂ ਤੱਕ ਇਹਨਾਂ ਨੇ ਉਹ ਸਿਸਟਮ ਇੰਨਾ ਡਿਵੈਲਪ ਕਰ ਲਿਆ, ਇੰਨਾ ਬ੍ਰੇਨ ਵਾਸ਼ ਕਰ ਲੈਂਦੇ ਆ ਬੰਦੇ ਦਾ ਵੀ ਉਹਦੇ ਮਨ 'ਚ ਉਹ ਗੱਲ ਆਵੇ ਹੀ ਨਾ। ਥੱਲੋਂ ਇੰਤਜ਼ਾਮ ਕਰ ਲੈਂਦੇ ਆ, ਫਿਲਟਰ ਲਾ ਲਾ ਕੇ ਬੰਦੇ ਕਿਹੜੇ ਕਾਂਗਰਸ 'ਚ ਪਹੁੰਚਣਗੇ, ਸੈਨੇਟ 'ਚ ਕਿਹੜੇ ਪਹੁੰਚਣਗੇ, ਤੇ ਜੇ ਦੋ ਚਾਰ ਬਾਗੀ ਪਹੁੰਚ ਜਾਣ, ਰੌਲਾ ਪਾਈ ਜਾਣ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਫਰਕ ਨਹੀਂ ਪੈਂਦਾ।
ਸੋ ਮੇਰੇ ਕਹਿਣ ਤੋਂ ਇਹ ਭਾਵ ਹੈ ਵੀ ਇਹ ਜਿਹੜਾ Democracy ਸਾਨੂੰ ਬਹੁਤ ਵੱਡੀ ਗੱਲ ਲੱਗਦੀ ਹੈ, ਇੱਕ ਇਹ ਇੱਕ ਪੱਖੋਂ ਵੱਡੀ ਹੈ। ਸਾਨੂੰ ਇਹ ਲੱਗਦਾ ਕਿ ਰਾਜੇ ਮਹਾਰਾਜਿਆਂ ਨਾਲੋਂ ਇੱਥੇ ਵੱਧ ਨਿਆਂ ਮਿਲਦਾ ਹੈ, ਕਿਉਂਕਿ ਗੱਲ ਬੰਦੇ ਸਾਹਮਣੇ ਕੀ ਸੀ, ਜਿਹੜਾ ਪਹਿਲੇ ਸਿਸਟਮ ਸੀ ਸਾਰੇ ਉਹਦੇ 'ਚ ਤਾਂ ਸਾਰਾ ਕੁਝ ਰਾਜੇ ਤੇ, ਜੇ ਤਾਂ ਉਹ ਦਇਆਵਾਨ ਹੈ ਠੀਕ ਹੈ, ਤੇ ਜੇ ਉਹਦੇ ਮਨ 'ਚ ਦਇਆ ਨਹੀਂ, ਜ਼ਾਲਮ ਹੈ, ਫਿਰ ਤੁਹਾਡੀ ਜ਼ਿੰਦਗੀ ਲੈਣ ਦਾ ਹੱਕ ਵੀ ਮਤਲਬ ਉਹਨੂੰ ਤੇ ਉਹਦੇ ਅਹਿਲਕਾਰਾਂ ਨੂੰ, ਹੇਠਾਂ ਕਿਸੇ ਵੀ ਉਹਦੇ ਅਹਿਲਕਾਰ ਨੂੰ ਲੱਗਿਆ ਵੀ ਆਹ ਬੰਦਾ ਮਾਰ ਦੇਣਾ ਚਾਹੀਦਾ, ਮਾਰ ਦੇ, ਮਤਲਬ ਤਾਂ ਕੋਈ ਉਹਦੇ ਉਹਦੇ ਕੋਲੇ ਹੱਕ ਕੋਈ ਨਹੀਂ ਦੂਜੇ ਕੋਲੇ। ਸੋ ਆਰਬਿਟਰੇਰੀ ਤੁਸੀਂ ਮਤਲਬ ਉਹਨੂੰ ਬੰਦੇ ਨੂੰ ਮਾਰ ਸਕਦੇ ਹੋ। ਸੋ ਇਹ ਇੱਕ ਕੰਸਰਨ ਫਿਰ ਜਾਗ ਗਿਆ ਵੀ ਜਿਹੜੀ ਇਸ ਤਰ੍ਹਾਂ ਦੀ ਆਰਬਿਟਰੇਰੀ ਜਾਨ ਲੈ ਲੈਣੀ ਇੱਕ ਦੂਜੇ ਦੀ, ਇਹ ਬੰਦ ਹੋਣੀ ਚਾਹੀਦੀ ਹੈ, ਨਿਆਂ ਹੋਣਾ ਚਾਹੀਦਾ। ਸੋ ਉਹਦਾ ਫਿਰ ਇਹ ਸੀ ਕਿ ਸਟੇਟ ਦਾ ਜਿਹੜਾ ਪਰਸੀਕਿਊਸ਼ਨ ਹੈ, ਜਿਹੜਾ ਸਟੇਟ ਵੱਲੋਂ ਜ਼ੁਲਮ ਹੈ, ਉਹ ਤੋਂ ਬੰਦੇ ਦੇ ਬਚਾਅ ਦਾ ਢੰਗ ਇਹੀ ਹੈ ਕਿ free and fair speedy trial, ਮੁਕੱਦਮਾ ਚੱਲੇ ਜਿਹ 'ਚ ਉਹਨੂੰ ਵੀ ਆਪਦੀ ਗੱਲ ਰੱਖਣ ਦਾ, ਆਪਦੇ ਆਪ ਨੂੰ ਡਿਫੈਂਡ ਕਰਨ ਦਾ ਅਧਿਕਾਰ ਹੋਵੇ, ਤੇ ਉਹ ਇਦੂ ਬਿਨਾਂ ਨਹੀਂ। ਮਤਲਬ ਹੁਣ ਉਹ ਕੀ ਫ੍ਰੀ ਦਬਾਅ ਨਾ ਕੋਈ ਹੋਵੇ, ਐਂਡ ਫੇਅਰ ਸਪੀਡੀ ਟ੍ਰਾਇਲ, ਇਹ ਨਹੀਂ ਵੀ ਤੀਹ ਤੀਹ ਸਾਲ ਫੈਸਲੇ ਹੋਣ ਲੱਗ ਜਾਣ।
ਡਰਨਾ।
ਮਤਲਬ ਉਹਨਾਂ ਦਾ ਇਹ ਸੀ ਵੀ ਆਹ ਹੋਵੇ, ਪਰ ਫ੍ਰੀ ਨਹੀਂ ਹੋਇਆ, ਅੱਜ ਵੀ ਨਹੀਂ। ਅੱਜ ਵੀ ਉੱਥੇ ਜੋ ਕਾਲਿਆਂ ਨਾਲ ਜੋ ਕ੍ਰਾਈਮ ਕਾਲਾ ਕਰਦਾ ਤੇ ਜੋ ਗੋਰਾ ਕਰਦਾ, ਉਹ ਸਾਫ਼ ਫਰਕ ਹੈ। ਤੇ ਇਹ ਹਰ ਜਗ੍ਹਾ ਹੀ ਹੈ। ਫਿਰ ਤਾਕਤ ਕਿਹਦੇ ਕੋਲੇ ਹੈ? ਸੰਤ ਆਪਣੇ ਸੰਤ ਭਿੰਡਰਾਂ ਵਾਲੇ ਰੋਜ਼ ਆਪਦਾ ਵਿਖਿਆਨ ਚ ਦੱਸਦੇ ਹੁੰਦੇ ਸੀ ਵੀ ਦੇਖ ਲਓ ਦੋ ਕਾਨੂੰਨ ਹੈ, ਸਾਡੇ ਵਾਸਤੇ ਹੋਰ, ਮੈਜੋਰਟੀ ਵਾਲਿਆਂ ਵਾਸਤੇ, ਜਿਨ੍ਹਾਂ ਦੇ ਹੱਥ 'ਚ ਤਾਕਤ ਹੈ। ਸੋ ਇਹ ਗੱਲ ਖਤਮ ਨਹੀਂ ਹੋਈ, ਪਰ ਕੁਛ ਹੱਦ ਤੱਕ ਲੋਕਾਂ ਨੂੰ ਇੱਕ ਇਲੂਜਨ ਜ਼ਰੂਰ ਦੇਤਾ ਵੀ ਤੁਹਾਨੂੰ ਕਾਨੂੰਨ ਹੈਗਾ, ਅਦਾਲਤ। ਤੁਸੀਂ ਦੇਖੋ ਨਾ ਕਿੱਡੇ ਕਿੱਡੇ ਢਾਂਚੇ ਆ, ਕੋਈ ਜੱਜਾਂ ਦੀ ਗਿਣਤੀ ਕਰੋ ਸਾਰੇ ਦੇਸ਼ 'ਚ, ਥੱਲੇ ਤੋਂ ਲੈ ਕੇ ਸੁਪਰੀਮ ਕੋਰਟ ਤੱਕ, ਵਕੀਲਾਂ ਦੀ ਗਿਣਤੀ ਕਰੋ, ਕਿੱਡੀਆਂ ਫਰਮਾਂ, ਕਿੰਨੇ ਵਕੀਲ, ਢਾਂਚਾ ਤਾਂ ਬਹੁਤ ਵੱਡਾ ਹੈ, ਉਲਝੇ ਰਹੋ ਉਹਦੇ 'ਚ, ਉਹ ਕਿੰਨਾ ਕੁ ਇਨਸਾਫ ਮਿਲਦਾ। ਹੁਣੀ ਆਪਾਂ ਦੇਖ ਲਿਆ ਜੈਪਾਲ ਭੁੱਲਰ ਦਾ, ਜੈਪਾਲ ਭੁੱਲਰ ਕੀ ਕਿੰਨੇ ਮਾਮਲੇ ਜਿਹੜੇ ਮਰਜ਼ੀ ਚੁੱਕ ਲਓ, ਕਿਹੜਾ ਇੱਥੇ ਇਨਸਾਫ ਤੇ ਕਿਹੜਾ ਉਹ ਹੈ। ਸੋ ਇਹ ਜਿਹੜੀ ਗੱਲ ਹੈ ਨਾ ਕਿ ਜਿਹੜਾ ਸਾਨੂੰ ਇੱਕ ਇਲੂਜਨ ਪਾਤਾ ਵੀ ਆਹ Democracy ਹੈ ਤੇ ਇਦੂ ਗਾਹਾਂ ਤਾਂ ਕੋਈ ਚੀਜ਼ ਹੀ ਨਹੀਂ ਜੀ। ਤੁਸੀਂ ਉਹਨਾਂ ਨੇ ਇੱਕ ਪਾਲਾ ਵਗਲਤਾ, ਤੁਸੀਂ ਉਹਦੇ ਵਿੱਚ ਖੇਡੀ ਤੇ ਬੰਦੇ ਨੂੰ ਐਂ ਲੱਗਦਾ ਮੈਂ ਆਜ਼ਾਦ ਹਾਂ, ਮੈਂ ਖੇਡ। ਪਾਲਾ ਕਿਹਨੇ ਵਗਲਿਆ ਤੇ ਰੈਫਰੀ ਕੌਣ ਹੈ? ਗਰਾਊਂਡ ਵੀ ਉਹਨਾਂ ਦਾ ਹੈ ਤੇ ਪਾਲਾ ਵੀ ਉਹਨਾਂ ਨੇ ਵਗਲਿਆ ਤੇ ਰੈਫਰੀ ਵੀ ਉਹਨਾਂ ਦੇ ਹੈ, ਫਿਰ ਤੁਹਾਨੂੰ ਇਨਸਾਫ ਕਿੱਥੋਂ ਮਿਲ ਜੂਗਾ? ਸੋ ਇਸ ਕਰਕੇ ਜਿਹੜੀ ਇਹ ਸਾਰੀ ਕਵਾਇਦ ਚੱਲ ਰਹੀ ਹੈ ਪੰਜਾਬ 'ਚ ਨਾ ਚੋਣਾਂ ਦੀ, ਆਪਣਾ ਮਤਲਬ ਇਹ ਹੈ ਵੀ ਥੋੜਾ ਜਿਹਾ ਉਹ ਚਲਾਓ ਤੁਸੀਂ, ਐ ਨਹੀਂ ਆਪਾਂ ਸਾਡੇ ਕਹੇ ਉਹ ਰੁਕ ਜਾਣਗੇ, ਪਰ ਥੋੜਾ ਜਿਹਾ ਇਹਨੂੰ ਆ ਸੋਚੋ ਜਰਾ। ਇਹਦਾ ਇਹਦਾ ਤੁਸੀਂ ਰਾਜ 'ਚ ਵੀ ਆ ਜਾਓ, ਤੁਸੀਂ ਸੱਤਾ ਵੀ ਲੈ ਲਓ, ਇਹਦਾ ਹੋਊ ਕੀ ਗਾਹਾਂ ਜਾ ਕੇ? ਤੁਸੀਂ ਸਿਸਟਮ ਨੂੰ ਸਮਝੋ, ਉਹਨਾਂ ਨੇ ਬਹੁਤ ਇੰਤਜ਼ਾਮ ਕੀਤੇ ਹੋਏ ਨੇ। ਸੋ ਉਹਦੇ ਉਹ ਤੁਸੀਂ ਉਹਦੇ ਪੈਰਾਮੀਟਰਸ, ਉਹ ਦਾਇਰੇ ਦੀ ਉਲੰਘਣਾ ਨਹੀਂ ਕਰ ਸਕਦੇ। ਉਹਦੇ ਫਿਰ ਇੰਤਜ਼ਾਮ ਕੀਤੇ ਹੋਏ ਆ ਉਹਨਾਂ ਨੇ ਸਾਰੇ, ਉਹਦੇ ਵਿੱਚ ਵਿੱਚ ਹੁਣ ਤਾਂ ਉਹਦੇ ਵਿੱਚ ਨਹੀਂ ਖੇਡਣ ਦਿੰਦੇ, ਉਹ ਤਾਂ ਗਾਹਾਂ ਉਹ ਦਾਇਰੇ 'ਚ ਇੱਕ ਬੀਜੇਪੀ ਨੇ ਆਪਦਾ ਦਾਇਰਾ ਹੋਰ ਮਿੱਥ ਲਿਆ ਵੀ ਅਸੀਂ ਉੱਥੋਂ ਉੱਥੋਂ ਵੀ ਨਹੀਂ ਬਾਹਰ ਜਾਣ ਦੇਣਾ। ਸੋ ਇਹ ਇੱਕ ਹੈਗਾ।
ਸੋ ਮੇਰਾ ਇਹ ਆਪਾਂ ਇਹਨੂੰ ਬਾਹਲੀ ਲੰਮੀ ਚੌੜੀ ਤਾਂ ਮਸਲਾ ਤਾਂ ਹੈਗਾ ਇਹ ਵੱਡਾ, ਜਿਹੜਾ ਆਪਾਂ ਨੇ ਕਦੇ ਕਿਸੇ ਰੂਪ 'ਚ ਕਦੇ ਕਿਸੇ ਰੂਪ 'ਚ ਆਪਾਂ ਪੱਖ, ਜਿਵੇਂ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਨਾ ਵੀ ਤੁਸੀਂ ਕਿਹਾ ਲੋਕਾਂ ਦੇ ਜਮਹੂਰੀ ਹੱਕ ਕਿਵੇਂ, ਹੁਣ ਤੁਹਾਡੇ ਮਨ 'ਚ ਇਹ ਹੈ ਵੀ ਜਮਹੂਰੀ ਹੱਕਾਂ ਤੋਂ ਵੱਡੀ ਕੋਈ ਗੱਲ ਨਹੀਂ, ਫਿਰ ਹੈ ਵੀ ਮਨੁੱਖੀ ਅਧਿਕਾਰ, ਉਹ ਹੁਣ ਉਹ ਟਰਮ ਕਿੱਥੋਂ ਆਈ, ਕਿਵੇਂ ਆਈ ਤੇ ਸਾਡੇ ਸਾਡਾ ਕਨਸੈਪਟ ਕੀ ਹੈ। ਸੋ ਜਿਹੜਾ ਸਿੱਖੀ ਦੇ ਵਿੱਚ Democracy ਦਾ, ਆਪਾਂ ਇਹਦੇ ਬਾਰੇ ਅੱਜ ਉਹ ਨਹੀਂ ਕਰਦੇ, ਇਹਦੀ ਇਹਦੀ ਕੋਈ ਵਿਆਖਿਆ ਨਹੀਂ ਕਰਦੇ, ਸਿਰਫ ਸਟੇਟ ਕਰਦੇ ਹਾਂ, ਬਿਆਨ ਹੀ ਕਰਦੇ ਹਾਂ। ਉਹ ਕਿਸੇ ਅਹੀ ਜੀ ਘਾੜਤ ਚੋਂ, ਸਕੀਮ ਚੋਂ ਨਹੀਂ ਆਈ ਵੀ ਅਮੀਰ ਨੇ ਗਰੀਬ ਉੱਤੇ ਰਾਜ ਕਿਵੇਂ ਰੱਖਣਾ ਹੈ, ਹੈ ਮਿਨੋਰਟੀ 'ਚ ਪਰ ਮੈਜੋਰਟੀ ਤੇ ਰਾਜ ਕਰਨਾ ਹੈ, ਉਹ ਕਿਹੋ ਜਿਹੀਆਂ ਜੁਗਤਾਂ ਅਪਣਾਵੇ, ਇਹ ਨਹੀਂ। Democracy ਜਾਂ ਆਜ਼ਾਦੀ ਜਾਂ ਜਮਹੂਰੀਅਤ ਬੰਦੇ ਦੀ ਲੋੜ ਹੈ, ਉਹਦਾ ਹੱਕ ਹੈ, ਇਕੱਲਾ ਲੋੜ ਨਹੀਂ, ਉਹਦਾ ਹੱਕ ਹੈ। ਕਿਉਂ? ਕਿਉਂਕਿ ਸ੍ਰਿਸ਼ਟੀ ਦੀ ਰਚਨਾ ਹੀ ਇਸ ਤਰ੍ਹਾਂ ਹੋਈ ਹੈ, ਕੁਛ ਵੀ ਗੁਲਾਮ ਨਹੀਂ ਸਿਰਜਿਆ ਗਿਆ, ਕੁਛ ਨਾ ਜੀਵ ਜੰਤੂ, ਨਾ ਪੌਦਾ ਕੋਈ ਬਣਤਰਨ ਤੇ ਨਾ ਬੰਦੇ। ਕੁਦਰਤ ਨੇ ਨਹੀਂ ਇਹ ਸਿਰਜੇ ਵੀ ਤੁਸੀਂ ਆ ਆ ਜਿਹੜੇ ਤੁਹਾਡੇ ਤੇ ਰਾਜ ਕਰਨਗੇ ਤੇ ਆਹ ਬੰਦੇ ਥੱਲੇ ਰਹਿਣਗੇ। ਇਹ ਤਾਂ ਬੰਦੇ ਨੇ ਆਪਦੀਆਂ ਲਾਲਸਾਵਾਂ ਚੋਂ, ਆਪਦੀ ਗਰੀਡ ਚੋਂ, ਆਪਦੇ ਸਵਾਰਥ ਚੋਂ ਉਹ ਸਿਸਟਮ ਡਿਵੈਲਪ ਕਰ ਲਏ ਵੀ ਅਸੀਂ ਇਹਨਾਂ ਨੂੰ ਕਿਵੇਂ ਦਬਾ ਕੇ ਰੱਖਣਾ। ਸੋ that ਵੇ ਸਿਰਜਣਹਾਰ ਦੀ ਜੋ ਡਿਜ਼ਾਈਨ ਸੀ, ਜਦੋਂ ਸ੍ਰਿਸ਼ਟੀ ਰਚੀ ਗਈ ਹੈ, ਉਹਦੇ 'ਚ ਸ਼ਾਮਲ ਨਹੀਂ ਸੀ। ਉਹਦੇ 'ਚ ਇਹ ਸੀ ਵੀ ਹਰ ਇੱਕ ਨੂੰ ਜਿਹੜੀ ਵੀ ਸ੍ਰਿਸ਼ਟੀ ਦੇ ਵਿੱਚ ਚੀਜ਼ ਆ ਗਈ, ਉਹਨੂੰ ਇੱਕ ਤਾਂ ਉਸ ਸਿਰਜਣਹਾਰ ਨੇ ਉਹਨੂੰ ਹੱਕ ਦੇਤਾ, ਹੋਣ ਦਾ ਹੱਕ, ਕੁਛ ਵੀ ਹੈ, ਨਹੀਂ ਤਾਂ ਹੋਣੀ ਨਹੀਂ ਸੀ, ਆਉਣੀ ਨਹੀਂ ਸੀ। ਇੱਕ ਹੱਕ ਤਾਂ ਉਹਨੂੰ ਦੇਤਾ ਨਾ ਵੀ ਉਹਨੂੰ ਹੋਣ ਦਾ ਹੱਕ, ਸੋ ਉਹ ਉਹਦੀ ਹੱਕਦਾਰ ਹੈ। ਤੇ ਦੂਜਾ ਇਹ ਹੈ ਕਿ ਉਹਦੇ ਉੱਤੇ ਕੋਈ ਦੂਜਾ ਦਾਬਾ ਪਾਵੇ, ਇਹ ਇਹ ਕੁਦਰਤ ਦੇ ਇਹ ਸਿਰਜਣਹਾਰ ਦੇ ਡਿਜ਼ਾਈਨ 'ਚ ਇਹ ਨਹੀਂ ਸੀ। ਜਿੱਥੋਂ ਤੱਕ ਮਨੁੱਖ ਦੀ ਗੱਲ ਹੈ, ਇਹ ਆਪਣੇ ਗੁਰਬਾਣੀ 'ਚ ਬਾਰ-ਬਾਰ ਕਿਹਾ ਗਿਆ ਹੈ ਵੀ ਮਨੁੱਖੀ ਜਨਮ ਹੀ ਇੱਕ ਇਹੋ ਜਿਹਾ ਜਨਮ ਹੈ ਜਿਹੜਾ ਚਿਰਾਂ ਬਾਅਦ ਕਿਤੇ ਮਿਲਦਾ, ਚੁਰਾਸੀ ਦੇ ਗੇੜ ਤੋਂ ਬਾਅਦ। ਇੱਥੇ ਇੱਕ ਸੁਭਾਵਨਾ ਦੇਤੀ ਪਰ ਸਿਰਜਣਹਾਰ ਨੇ ਵੀ ਆਹ ਜਨਮ 'ਚ ਤੂੰ ਜੇ ਇਹ ਗੇੜ ਚੋਂ ਨਿਕਲਣਾ ਚਾਹੇ ਨਿਕਲ ਸਕਦਾ। ਇਹ ਕਿਸੇ ਭੇਡ ਨੂੰ, ਕਿਸੇ ਬੱਕਰੀ ਨੂੰ, ਕਿਸੇ ਕੁੱਤੇ ਨੂੰ, ਕਿਸੇ ਕਾਂ ਨੂੰ, ਕਿਸੇ ਨੂੰ ਨਹੀਂ ਹੋਰ। ਉਹਨਾਂ ਨੂੰ ਤਾਂ ਜੋ ਦੇਤੀ ਜ਼ਿੰਦਗੀ ਉਹਨਾਂ ਨੇ ਉਵੇਂ ਜਿਉਂ ਲੈਣੀ ਹੈ ਬਸ। ਪਰ ਮਨੁੱਖ ਨੇ ਇਹ ਇਹ ਤੋਂ ਇਹ ਤੋਂ ਇਹ ਜਨਮ ਮਰਨ ਦੇ ਗੇੜ ਚੋਂ ਨਿਕਲ ਸਕਦਾ ਕਿਵੇਂ? ਜੇ ਉਹਦੇ ਚ ਪੂਰੀ ਮਨੁੱਖਤਾ ਪ੍ਰਫੁੱਲਤ ਹੋ ਜੇ। ਜੋ ਸੰਭਾਵਨਾਵਾਂ ਸਿਰਜਣਹਾਰ ਨੇ ਭਰ ਕੇ ਤੋਰੀਆਂ ਨਾ, ਉਹ ਪੂਰੀਆਂ ਪ੍ਰਫੁੱਲਤ ਨਹੀਂ ਹੁੰਦੀਆਂ, ਮੌਕਾ ਨਹੀਂ ਮਿਲਦਾ, ਬਲਕਿ ਪਰਿਵਾਰ 'ਚ ਹੀ ਦਬਾ ਦਿੱਤੀਆਂ ਜਾਂਦੀਆਂ। ਕੁਛ ਤਾਂ ਸਿਸਟਮ ਹੈ ਨਾ, ਜਿਵੇਂ ਮਰਦ ਪ੍ਰਧਾਨ ਹੈ ਸਮਾਜ 'ਚ, ਉੱਥੇ ਔਰਤ ਨੂੰ ਉਂਝ ਹੀ ਪਤਾ ਵੀ ਲੱਗਦਾ, ਮਤਲਬ ਸਿਸਟਮ 'ਚ ਹੀ ਹੈ। ਬੱਚਾ ਉਹਨੇ ਬਾਪ ਤੋਂ ਡਰ ਕੇ ਰਹਿਣਾ ਹੀ ਹੈ। ਸੋ ਇਸ ਤਰ੍ਹਾਂ ਦੇ ਇੱਕ ਇਹ ਸਿਲਸਿਲੇ ਚੱਲਦੇ ਨੇ ਜਿੱਥੇ ਜਿਹੜੀਆਂ ਤੁਹਾਡੇ 'ਚ ਸੁਭਾਵਨਾਵਾਂ ਸਿਰਜਣਹਾਰ ਨੇ ਪਾਤੀਆਂ ਉਹ ਪੂਰੀਆਂ ਖਿੜਦੀਆਂ ਨਹੀਂ, ਤੁਸੀਂ ਪੂਰੇ ਸੰਪੂਰਨ ਮਨੁੱਖ ਨਹੀਂ ਬਣਦਾ। ਤੇ ਜਿੰਨਾ ਚਿਰ ਬੰਦਾ ਸੰਪੂਰਨ ਨਹੀਂ ਹੋ, ਤੇ ਉਹ ਆਤਮਾ ਪਰਮਾਤਮਾ ਪਰਮ ਆਤਮਾ ਨਾਲ ਉਹਦਾ ਵਿਲੀਨ, ਉਹਦਾ ਮੇਲ ਕਿਵੇਂ ਹੋ ਜਾਊਗਾ ਭਲਾ? ਉਹਦੇ ਵਾਸਤੇ ਤਾਂ ਸੰਪੂਰਨਤਾ ਚਾਹੀਦੀ ਹੈ ਨਾ ਵੀ ਉਹਦੇ ਵਾਸਤੇ ਫਿਰ ਹਰ ਕਿਸਮ ਦੇ ਦਾਬੇ, ਗਲਬੇ, ਪ੍ਰਭਾਵਾਂ ਤੋਂ, ਮੈਲੇ ਜੋ ਵੀ ਇਸ ਕਿਸਮ ਦੇ ਹੈਗੇ ਨੇ, ਉਹ ਤੋਂ ਮੁਕਤ ਹੋਵੇ। ਸੋ ਇਸ ਕਰਕੇ ਇਹ ਜ਼ਰੂਰੀ ਹੈ ਇੱਕ ਜਮਹੂਰੀ ਵਾਯੂਮੰਡਲ ਮਨੁੱਖ ਵਾਸਤੇ। ਉਹ ਤਾਂ ਹੀ ਪੂਰਾ ਮਨੁੱਖ, ਸੰਪੂਰਨ ਮਨੁੱਖ ਬਣ ਸਕਦਾ, ਨਹੀਂ ਉਹਦੇ 'ਚ ਅਪੂਰਨਤਾਵਾਂ ਰਹਿਣਗੀਆਂ। ਤੇ ਜਿੰਨਾ ਚਿਰ ਅਪੂਰਨਤਾਵਾਂ ਰਹਿਣਗੀਆਂ, ਉਹ ਪਰਮਾਤਮਾ ਦੀ ਉਹਦੇ 'ਚ ਮਿਲ ਨਹੀਂ ਸਕਦਾ, ਉਹਦੇ ਨਾਲ ਭੇਦ ਨਹੀਂ ਹੋ ਸਕਦਾ।
ਅਭੇਦ ਨਹੀਂ।
ਸੋ ਉਹ ਫਿਰ ਉਹਨੂੰ ਜਨਮ ਲੈਣਾ ਕੋਈ, ਉਹ ਫਿਰ ਗੇਟ ਚੋਂ ਨਿਕਲ। ਸੋ ਹੁਣ ਤੁਸੀਂ ਇਹ ਦੇਖੋ ਵੀ ਸਿੱਖੀ ਦਾ ਜਿਹੜਾ ਵਿਊ ਹੈ, ਦ੍ਰਿਸ਼ਟੀਕੋਣ ਹੈ, ਜਮਹੂਰੀਅਤ ਜਿਹਨੂੰ ਆਪਾਂ ਜੇ ਸ਼ਬਦ ਵੀ ਵਰਤ ਲਈਏ, ਉਹ ਕਿੱਡਾ ਵੱਡਾ, ਕਿਸੇ ਦਾ ਕੋਈ ਇਹਦੇ 'ਚ ਉਹ ਨਹੀਂ, ਮਤਲਬ ਕੋਈ ਕਪਟ ਨਹੀਂ, ਕੋਈ ਇਹਦੇ 'ਚੋਂ ਮਿੱਥ ਕੇ ਵੀ ਇਹਨੂੰ ਐਂ ਕਰੋ, ਤੇ ਹਰ ਇੱਕ ਵਾਸਤੇ ਹੈ, ਭਾਵੇਂ ਕੀੜੀ ਹੈ ਇੱਥੇ ਕੋਈ, ਭਾਵੇਂ ਕੋਈ ਗਰੀਬ ਹੈ, ਅਮੀਰ ਹੈ, ਰਾਜਾ, ਰੰਕ ਕੁਛ ਹੈ ਭਾਵੇਂ, ਇਹ ਹਰ ਇੱਕ ਦਾ ਰੱਖ। ਸੋ ਇਹ ਇਹ ਮੈਂ ਆਪਾਂ ਜੇ ਇੰਨੀ ਗੱਲ ਕੀਤੀ ਹੈ, ਇਹ ਸਾਰੇ ਮਸਲਿਆਂ ਬਾਰੇ ਆਪਾਂ ਨੂੰ ਜੇ ਵਾਹਿਗੁਰੂ ਨੇ ਕੋਈ ਸਮਾਂ ਦਿੱਤਾ, ਸਾਰੀਆਂ ਗੱਲਾਂ ਹੀ ਜਿਹੜੀਆਂ ਸਾਡੇ ਦਿਮਾਗਾਂ 'ਚ ਪਾਤੀਆਂ ਅਸੀਂ ਪ੍ਰਵਾਨ ਕਰ ਲਈਆਂ, ਮਤਲਬ ਉਹੀ ਪਾਲਾ ਬਦਲਤਾ ਉਹਨਾਂ ਨੇ ਤੇ ਅਸੀਂ ਉਹਦੇ ਵਿੱਚ ਖੇਡੀ ਜਾਂਦੇ ਹਾਂ ਤੇ ਇਹ ਭਰਮ ਪਾਲੀ ਜਾਂਦੇ ਹਾਂ ਕਿ ਅਸੀਂ ਤਾਂ ਆਜ਼ਾਦ ਹਾਂ। ਸੋ ਅਸੀਂ ਆਪਦੇ ਮੁਤਾਬਕ ਜ਼ਿੰਦਗੀ ਨਹੀਂ ਜਿਉਂਦੇ ਜਿਉਂ ਰਹੇ। ਸਾਡੀ ਪ੍ਰੋਗਰਾਮਿੰਗ ਹੋ ਚੁੱਕੀ ਹੈ ਐਜੂਕੇਸ਼ਨ ਰਾਹੀਂ, ਮੀਡੀਏ ਰਾਹੀਂ ਤੇ ਪਬਲਿਕ ਡਿਸਕੋਰਸ ਰਾਹੀਂ। ਸੋ ਇੰਨੀਆਂ ਕਿ ਸੰਕੇਤ ਮਾਤਰ ਹੀ ਗੱਲਾਂ ਮੇਰਾ ਖਿਆਲ, ਤੇ ਆਪਾਂ ਇਹਨੂੰ ਫਿਰ ਆਉਣ ਵਾਲੇ ਪ੍ਰੋਗਰਾਮਾਂ 'ਚ ਹੋਰ ਅੱਗੋਂ ਉਧੇੜੀ ਜਾਵਾਂਗੇ। ਹਾਂਜੀ।
ਸੋ ਇੰਨੀਆਂ ਕੁ ਮੈਂ ਵਿਚਾਰਾਂ ਤੁਹਾਡੇ ਨਾਲ ਕਰਨੀਆਂ ਸੀ। ਬਾਕੀ ਤੁਹਾਡਾ ਜਿਹੜਾ ਕੋਈ ਹੋਰ ਸਵਾਲ ਹੋਊਗਾ ਉਹ 'ਤੇ ਆਪਾਂ ਕਰ ਸਕਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।